ਤੁਸੀਂ ਆਪਣਾ ਆਪਣਾ ਕਰ ਲਿਓਗੇ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ 15 ਤਰੀਕ ਨੂੰ ਰਾਣਾ ਬਲਾ ਚੌਰੀਆ ਕਬੱਡੀ ਪਲੇਅਰ ਐਂਡ ਪ੍ਰੋਮੋਟਰ ਦਾ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਸ ਦਿਨ ਦਾ ਇਹ ਮਰਡਰ ਹੋਇਆ ਸੀ ਉਦੋਂ ਤੋਂ ਹੀ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੀਆਂ ਕੰਮ ਤੇ ਲੱਗੀਆਂ ਹੋਈਆਂ ਸੀਗੀਆਂ ਮੈਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀਗਾ ਕਿ ਜਿੰਨੀ ਕੇਸ ਦੀ ਪ੍ਰੋਗਰੈਸ ਵੀ ਉਸ ਤੋਂ ਜਿਹੜੀ ਅਗਲੀ ਪ੍ਰੋਗਰੈਸ ਹੈ ਮੈਂ ਉਹਦੇ ਵਿੱਚ ਹੁਣ ਤੁਹਾਨੂੰ ਅਪਡੇਟ ਕਰ ਦਿੰਦਾ ਵੀ ਦੋ ਇਹਦੇ ਵਿੱਚ ਅਸੀਂ ਬੰਦੇ ਅਰੈਸਟ ਕੀਤੇ ਹੈਗੇ ਜੀ ਪਹਿਲਾ ਹੈਗਾ ਇੱਕ ਐਸ਼ਦੀਪ ਸਿੰਘ ਨਾਮ ਦਾ ਬੰਦਾ ਜੋ ਕਿ ਦਿੱਲੀ 에어ਪੋਰਟ ਤੋਂ ਗੱਲ ਅਰੈਸਟ ਕੀਤਾ ਗਿਆ ਸੀਗਾ ਇੱਕ ਬੜੀ ਸਟਰੋਂਗ ਇਨਪੁੱਟ ਆਈ ਸੀਗੀ ਕਿ ਇਹ ਐਸ਼ਦੀਪ ਸਿੰਘ ਹੈ ਜਿਹੜਾ ਮੇਨ ਟੋਨੀ ਪਾਲ ਦਾ ਹੈਂਡਲਰ ਔਰ ਕੋਆਰਡੀਨੇਟਰ ਹੈਗਾ ਤੇ ਇਹਨੇ ਜਿਹੜਾ ਹੈਗਾ ਇਸ ਮਰਡਰ ਨੂੰ ਮਾਸਟਰਮਾਈਂਡ ਔਰ ਪਲਾਨ ਕੀਤਾ ਹੈਗਾ ਇਹ ਬਾਹਰ ਭੱਜਣ ਦੀ ਫਰਾਗ ਹੈਗਾ ਜਦੋਂ ਇਹਨੂੰ ਫੜਿਆ ਗਿਆ ਜੀ ਉਸ ਤੋਂ ਪਤਾ ਲੱਗਿਆ ਕਿ ਇਹ 25 ਨਵੰਬਰ ਨੂੰ ਇੰਡੀਆ ਆਇਆ ਸੀਗਾ ਰਸ਼ੀਆ ਤੋਂ ਇਹ ਪਹਿਲਾਂ ਵੀ ਤਰਨ ਤਰਨ ਦਾ ਰਹਿਣ ਵਾਲਾ ਹੈਗਾ ਵੈਸੇ ਤੇ ਇਹ ਵਾਂਟਡ ਸੀਗਾ ਇੱਥੇ ਵਾਰਦਾਤਾਂ ਦੇ ਵਿੱਚ ਤੇ ਇਹ ਰਸ਼ੀਆ ਚਲਾ ਗਿਆ ਸੀਗਾ ਇਹਦਾ ਜਿਹੜਾ ਡੋਨੀ ਬਲ ਦੇ ਨਾਲ ਸਿੱਧਾ ਟੱਚ ਹੈਗਾ ਨਾਲ ਇੱਕ ਦੋ ਮੁੰਡੇ ਹੈਗੇ ਜੀ ਜੋਦਾ ਇਟਲੀ ਦੇ ਬੇਸ ਤੇ ਗੁਰਲਾਲ ਯੂਐਸਏ ਬੇਸ ਜਿਹੜੇ ਦੋਨੋਂ ਆਪਰੇਟਿਵ ਏਜੰਟ ਡੋਨੀ ਬਲ ਦੇ ਹੈਗੇ ਇਹ ਆਪਰੇਟਿਵ ਇਹਨਾਂ ਨਾਲ ਇਹ ਰੈਗੂਲਰ ਟੱਚ ਦੇ ਵਿੱਚ ਸੀਗਾ ਇਹਨੇ ਜਿਹੜਾ ਇਹ ਜਦੋਂ ਇਹਦਾ ਸਾਰਾ ਕੁਝ ਪਲਾਨ ਹੋ ਗਿਆ ਤਾਂ ਇਹਨੇ ਆਪਣੀ ਟਿਕਟ ਬੁੱਕ ਕਰਾ ਕੇ ਇਮੀਡੀਏਟਲੀ ਦਿੱਲੀ ਨਿਕਲਣ ਦੀ ਗੱਲ ਕੀਤੀ 14 ਤਰੀਕ ਨੂੰ ਇਹਨੇ ਟਿਕਟ ਬੁੱਕ ਕੀਤੀ ਤੇ 15 ਨੂੰ ਜਦੋਂ ਪੂਰਾ ਇਹਨਾਂ ਨੇ ਸੈੱਟ ਕੀਤਾ ਹੋਇਆ ਸੀ ਪਲਾਨ ਆਪਣਾ ਉਹ ਐਗਜ਼ੀਕਿਊਟ ਹੋ ਗਿਆ ਤੇ ਹੀ ਲੈਫਟ ਫॉर ਦਿੱਲੀ ਤੇ 16 ਤਰੀਕ ਨੂੰ ਜਦੋਂ ਸਾਨੂੰ ਸਵੇਰੇ ਦੀ ਇਨਫੋਰਮੇਸ਼ਨ ਆਈ ਇਹ ਇਹਨੂੰ ਜਿਹੜਾ ਹੈਗਾ ਅਸੀਂ ਉੱਥੋਂ ਦਿੱਲੀ 에어ਪੋਰਟ ਤੋਂ ਅਰੈਸਟ ਕਰ ਲਿਆ ਸੀਗਾ ਇਹਦੀ ਇਨਪੁੱਟ ਦੇ ਉੱਪਰ ਜਿਹੜੀ ਹੈਗੀ ਹੈ ਹੋਰ ਵੀ ਜੋ ਕਲੈਰਿਟੀ ਹੋਈ ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਜੀ ਇੱਕ ਜੁਗਰਾਜ ਸਿੰਘ ਹੈਗਾ ਮੁੰਡਾ ਅੰਮ੍ਰਿਤਸਰ ਰੂਰਲ ਦਾ ਉਹਨੂੰ ਕੱਲ ਅਸੀਂ ਅੰਮ੍ਰਿਤਸਰ ਰੂਰਲ ਪੁਲਿਸ ਦੀ ਮਦਦ ਦੇ ਨਾਲ ਕੱਲ ਅਰੈਸਟ ਕੀਤਾ ਹੈਗਾ ਜੀ ਤਾਂ ਇਹ ਦੋ ਬੰਦੇ ਜਿਹੜੇ ਹੈਗੇ ਆ ਇਹਦੇ ਵਿੱਚ ਅਰੈਸਟ ਹੋਏ ਆ ਤਕਰੀਬਨ ਜਦੋਂ ਇਹਨਾਂ ਨੂੰ ਪੂਰੀ ਇੱਕ ਕਲੈਰਿਟੀ ਹੋਈ ਕਿ ਕੀ ਕੁਝ ਹੋਇਆ ਕਿਹਨੇ ਕਿਹਨੇ ਕੀਤਾ ਤਾਂ ਉਹਦੇ ਵਿੱਚ ਆਇਆ ਕਿ ਪੰਜ ਤੋਂ 6 ਬੰਦੇ ਜਿਹੜੇ ਇਨਵੋਲਡ ਸੀਗੇ ਦੋ ਐਕਟਿਵ ਸ਼ੂਟਰ ਸੀਗੇ ਉਹਨਾਂ ਤੋਂ ਇਲਾਵਾ ਚਾਰ ਬੰਦੇ ਹੋਰ ਸੀਗੇ ਜਿਹੜੇ ਕਿ ਇਸ ਕੰਮ ਦੇ ਵਿੱਚ ਸਪੋਰਟਿਵ ਕਹਿ ਲਈਏ ਆਪਾਂ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ ਉਹ ਸੀਗੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਮੁੰਡਾ ਹੈਗਾ ਇਹ ਜਿਹਦਾ ਅੱਜ ਇੱਥੇ ਇੰਕਾਊਂਟਰ ਹੋਇਆ ਹਰਪਿੰਦਰ ਸਿੰਘ ਇਲਿਆਸ ਮਿੱਟੀ ਇਹ ਨੌ ਨੌਸ਼ੇਰਾ ਪੰਨੂਆ ਤਰਨਤਾਰਨ ਦਾ ਰਹਿਣ ਵਾਲਾ ਜੀ ਪੰਜ ਤੋਂ 6 ਵਾਰਦਾਤਾਂ ਦੇ ਵਿੱਚ ਇਹ ਇਨਵੋਲਡ ਸੀਗਾ ਕੱਲ ਮੇ ਜਿਹੜੇ ਸ਼ੂਟਰਾਂ ਨੂੰ ਇਹਨੇ ਐਕਟਿਵਲੀ ਸਪੋਰਟ ਕੀਤਾ ਹੈਗਾ ਜਿਹੜੀ ਇਨਪੁਟ ਮਿਲੀ ਸੀਗੀ ਐਸ਼ਦੀਪ ਦੀ ਨਿਸ਼ਾਨਦੇਹੀ ਤੇ ਕਿ ਇਹ ਵੀ ਉਹਦੇ ਨਾਲ ਇਤੋਂ ਭੱਜਣ ਦੀ ਫਰਾਕ ਦੇ ਵਿੱਚ ਹੈਗਾ ਤੇ ਡੇਰਾਬਸੀ ਲੈਲੀ ਦੇ ਏਰੀਆ ਦੇ ਵਿੱਚ ਕਿਤੇ ਨਾ ਕਿਤੇ ਇਹਨੂੰ ਪਿਕਅਪ ਜਿਹੜਾ ਹੈਗਾ ਇਹ ਐਸ਼ਦੀਪ ਨੇ ਕਰਵਾਣਾ ਸੀਗਾ ਲੇਕਿਨ ਉਹ ਕੱਲ ਫੜਿਆ ਗਿਆ ਮੇਬੀ ਇਹਨਾਂ ਦਾ ਟਾਈਅਪ ਨਹੀਂ ਹੋਇਆ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਦੋਨੋਂ ਪਾਸੇ ਦੋਨੂੰ ਘੇਰਾ ਪਾਇਆ ਗਿਆ ਤਾਂ ਇਹ ਤਨੂੰ ਜਿਹੜੀ ਪਿੱਛੇ ਬਿਲਡਿੰਗ ਹੈਗੀ ਇਹਦੇ ਵਿੱਚ ਵੜਿਆ ਇੰਨਾ ਪਾਸਿਆਂ ਤੋਂ ਜਿਹੜੀ ਸਾਡੇ ਐਸਐਚਓ ਡੇਰਾ ਬੱਸੀ ਸਾਹਿਬ ਹੈਗੇ ਆ ਡੀਐਸਪੀ ਡੇਰਾ ਬੱਸੀ ਇਨਚਾਰਜ ਸੀਆਈਏ 2 ਮਲਕੀਤ ਸਿੰਘ ਹੋਰੀ ਇਹਨਾਂ ਸਾਰਿਆਂ ਦੀ ਜਿਹੜੀ ਟੀਮਾਂ ਨੇ ਇਹਨਾਂ ਨੇ ਇਹਨੂੰ ਘੇਰਾ ਪਾਇਆ ਇੱਥੇ ਤੇ ਤਕਰੀਬਨ 8 ਤੋਂ 10 ਰਾਊਂਡ ਇਹਨੇ ਜਗਾਨਾ ਪਿਸਟਲ ਹੈਗਾ 9ਐਮਐਮ ਇਹਦੇ ਕੋਲ ਜਿਹਦੇ ਨਾਲ ਇਹਨੇ ਫਾਇਰ ਕੀਤਾ ਉਹਦੇ ਵਿੱਚ ਦੋ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਦੇ ਗੋਲੀ ਲੱਗੀ ਇੱਕ ਦੀ ਬੁਲੇਟ ਪ੍ਰੂਫ ਜੈਕਟ ਵਿੱਚ ਲੱਗੀ ਹੈ ਦੂਜੇ ਦੇ ਗੋਡੇ ਦੇ نیچے ਲੱਤ ਦੇ ਵਿੱਚ ਫਾਇਰ ਲੱਗੀ ਉਹ ਵੀ ਕ੍ਰਿਟੀਕਲ ਹੈਗਾ ਕਾਫੀ ਬਲੱਡ ਲਾਸ ਹੋਇਆ ਉਹਨੂੰ ਹੀ ਹੈਸ ਬੀਨ ਟੇਕਨ ਟੂ ਹਸਪੀਟਲ ਤੇ ਇਹਨੂੰ ਵੀ ਇਸ ਤੋਂ ਇਲਾਵਾ ਜਿਹੜਾ ਮੈਂ ਤੁਹਾਨੂੰ ਜਿਹੜਾ ਮੇਨ ਵਹੀਕਲ ਜਿਹੜਾ ਇਹਦੇ ਵਿੱਚ ਯੂਜ਼ ਹੋਇਆ ਸੀਗਾ ਮੋਟਰਸਾਈਕਲ ਜਿੱਤੇ ਭੱਜੇ ਸੀਗੇ ਉਹ ਵੀ ਅਸੀਂ ਸੁਆਣਾ ਦੇ ਨੇੜੇ ਹੀ ਜਦੋਂ ਛੱਡ ਕੇ ਗਏ ਸੀ ਇਹ ਨਿਸ਼ਾਨਦੇਜ ਦੇ ਉੱਪਰ ਉਹ ਵੀ ਜੀ ਅਸੀਂ ਰਿਕਵਰ ਕਰ ਲਿਆ ਹੋਇਆ ਤੇ ਹੋਰ ਜਿਹੜਾ ਅੱਗੇ ਵਹੀਕਲ ਯੂਜ਼ ਹੋਇਆ ਉਹ ਬਾਕੀ ਜਿਹੜੇ ਬੰਦੇ ਇਨਵੋਲਡ ਸੀਗੇ ਉਹ ਸਾਰੇ ਹੁਣ ਆਈਡੈਂਟੀਫਾਈ ਹੋ ਗਏ ਆ ਇਹਦੇ ਵਿੱਚ ਤੇ ਮੈਂ ਤਾਂ ਨਾਮ ਵਗੈਰਾ ਨਹੀਂ ਹਲੇ ኦਪਰੇਸ਼ਨਲੀ ਡਿਸਕਲੋਜ਼ ਕਰ ਰਿਹਾ ਮੈਂ ਕੱਲ ਵੀ ਤਾਂ ਹੀ ਕਦੇ ਵੀ ਇਹਨਾਂ ਦੇ ਅੱਗੇ ਇਨਫਾਰਮੇਸ਼ਨ ਨਾ ਹਲੇ ਸਪਰੈਡ ਆਊਟ ਹੋਵੇ ਬਟ ਇਹ ਸਾਰੇ ਜਿਹੜੇ ਬੰਦੇ ਹੈਗੇ ਆ ਜੀ ਹੁਣ ਪ੍ਰੇਸ ਉਹ ਹੋ ਗਏ ਤੇ ਜਲਦੀ ਹੀ ਬਾਕੀਆਂ ਨੂੰ ਵੀ ਅਸੀਂ ਜਿਹੜੇ ਦੋ ਤਿੰਨ ਬੰਦਿਆਂ ਦੇ ਹੋਰ ਲੱਗੇ ਹੋਏ ਆ ਜੋ ਇਹਦੀ ਐਸ਼ਦੀਪ ਦੇ ਮੋਡਿਊਲ ਸੀ ਇਹਦੇ ਲੱਗੇ ਹੋਏ ਆ ਕੁਝ ਜੁਗਰਾਜ ਦੇ ਬੰਦੇ ਸੀਗੇ ਉਹਦੀ ਪੁਸ਼ਤਾ ਇੱਥੇ ਅੱਗੇ ਲੱਗੇ ਹੋਏ ਆ ਤੇ ਜਲਦੀ ਜਿਹੜੇ ਬਾਕੀ ਹੈਗੇ ਉਹਨਾਂ ਨੂੰ ਵੀ ਰੈਸਟ ਸਰ ਇਹ ਕੱਲਾ ਹੀ ਸੀਗਾ ਇਹ ਕੱਲਾ ਹੀ ਸੀਗਾ ਤੇ ਹੁਣ ਇਹਦੀ ਹਾਲਤ ਕਿੱਦਾਂ ਦੀ ਹੈ ਇਹ ਡੈਥ ਹੋ ਗਈ ਹੈ ਇਹ ਕੱਲਾ ਹੀ ਸੀਗਾ ਜੀ ਜੋ ਹਸਪੀਟਲ ਇਹਨੂੰ ਲਿਜਾਇਆ ਗਿਆ ਹੈ ਹਸਪੀਟਲ ਤੋਂ ਹਲੇ ਹੋਰ ਕਲੈਰਿਟੀ ਲੈ ਲੈਣੇ ਬਟ ਪ੍ਰੀਲੀਮਿਨਰੀ ਜੋ ਮੈਨੂੰ ਹਲੇ ਟੈਲੀਫੋਨਿਕਲੀ ਹੀ ਸਾਨੂੰ ਪਤਾ ਲੱਗਿਆ ਹੈਗਾ ਡਾਕਟਰ ਕੋ ਕਿ ਇਹਦੀ ਡੈਥ ਹੋ ਗਈ ਹੈ ਸਰ ਨੈਸ਼ਨਲ ਨੈਸ਼ਨਲ ਇੱਕ ਹਿੰਦੀ ਮੈਂ ਇਹ ਕੀ ਬਾਤ ਕਰ ਦਿੰਦਾ ਹਾਂ ਇੱਕ ਵਾਰ ਇਨਕਾ ਅਗਰ ਕੋਈ ਸਵਾਲ ਹੋਗਾ ਉਸ ਤੋਂ ਬਾਅਦ ਕਰਦੇ ਹਾਂ ਸਰ ਬੋਲ ਸਕਦੇ ਹੋ ਜੀ ਸਾਂ ਫਿਕਰ ਕੀਤਾ ਜਿਹੜੇ ਬਾਕੀ ਦੋ ਸ਼ੂਟਰ ਸੀਗੇ ਉਹ ਵੀ ਮੈਂ ਤੁਹਾਨੂੰ ਹੋਰ ਕਿ ਕਿਤਨਾ ਡਿਸਾਇਨਰ ਜਿਹਾ ਕਿ ਉਹਨਾਂ ਦਾ ਹੀ ਅਸੋਸੀਏਟ ਸੀਗਾ ਹੈ ਜੀ ਮੈਂ ਤੁਹਾਨੂੰ ਦੱਸ ਰਿਹਾ ਜੀ ਤਕਰੀਬਨ ਜਿਹੜੇ ਆਪਾਂ ਨੂੰ ਦੋ ਐਕਟਿਵ ਸ਼ੂਟਰ ਜਿਹੜੇ ਕੱਲ ਹੀ ਮੈਂ ਤੁਹਾਨੂੰ ਡਿਸਕਲੋਜ਼ ਕੀਤਾ ਸੀਗਾ ਕਿ ਇੱਕ ਮੁੰਡਾ ਹੈਗਾ ਦਿੱਤਿਆ ਕਪੂਰ ਮੱਖਣ ਐਲੀਅਸ ਮੱਖਣ ਜਿਹੜਾ ਹੈਗਾ ਦੂਸਰਾ ਜਿਹੜਾ ਮੁੰਡਾ ਹੈਗਾ ਉਹ ਹੈਗਾ ਜੀ ਕਰਨ ਆ ਆਪਣਾ ਪਾਟਕ ਕਰਨ ਪਾਟਕ ਤੇ ਇਹ ਜਿਹੜੇ ਬੰਦੇ ਹੈਗੇ ਬੇਸਿਕਲੀ ਇਹ ਐਕਟਿਵ ਸ਼ੂਟਰ ਸੀਗੇ ਇਹਨਾਂ ਨੂੰ ਤਿੰਨ ਤੋਂ ਚਾਰ ਬੰਦਿਆਂ ਨੂੰ ਔਨ ਗਰਾਉਂਡ ਤਿੰਨ ਤੋਂ ਚਾਰ ਬੰਦਿਆਂ ਨੇ ਔਨ ਗਰਾਉਂਡ ਜਿਹੜੀ ਸਪੋਰਟ ਕੀਤੀ ਸੀਗੀ ਤੇ ਮੇਨ ਹੈਂਡਲਰ ਜਿਵੇਂ ਇਹਨਾਂ ਦਾ ਐਸ ਦੀਪ ਸੀਗਾ ਤੇ ਇਹ ਜਿਹੜਾ ਰਵਿੰਦਰ ਮਿੱਡਾ ਹੈਗਾ ਇਹ ਐਕਟਿਵਲੀ ਉਸ ਗਰਾਉਂਡ ਤੇ ਰਹਿ ਕੇ ਇਹਨੇ ਕੋਆਰਡੀਨੇਟ ਕੀਤੀਆਂ ਚੀਜ਼ਾਂ ਵੀ ਕਿਵੇਂ ਰੈਕੀ ਕਰਨੀ ਹੈਗੀ ਰੈਕੀ ਵਾਲੇ ਵੀ ਬੰਦੇ ਵੀ ਆਵਡੈਂਟਿਫਾਈਡ ਐਂਡ ਵੀ ਆਰ ਵੈਰੀ ਕਲੋਸ ਟੂ ਅਰੈਸਟਿੰਗ them also ਜੀ ਹਾਂਜੀ ਹਾਂਜੀ ਹੀ ਹੀ ਬੋਲ ਸੀ ਬੋਲ ਉਹ ਕੀਮਤਾਂ ਵੀ ਉੱਤ ਇਹਨਾਂ ਦੇ ਨਾਲ ਜਿਹੜਾ ਸ਼ੂਟਰ ਸੀਗੇ ਮੇਨ ਸੀਗੇ ਉਹਨਾਂ ਨਾਲ ਫੋਨ ਤੇ ਕੋਆਰਡੀਨੇਟ ਕਰ ਰਿਆ ਸੀ ਨਹੀਂ ਹੁਣ ਮੈਂ ਮੈਂ ਤੁਹਾਨੂੰ ਉਹੀ ਦੱਸ ਰਿਆਂ ਦੀ ਕਿਸ ਤਰ੍ਹਾਂ ਇਹਨਾਂ ਦੀ ਮੇਬੀ ਡਾਇਰੈਕਟਲੀ ਫੋਨ ਤੇ ਨਹੀਂ ਕਈ ਵਾਰ ਪਲਾਨਿੰਗ ਹੁੰਦੀ ਮੈਨ ਟੂ ਮੈਨ ਮਾਰਕਿੰਗ ਟਾਈਮਿੰਗ ਨਾਲੇ ਕਰਕੇ ਰੱਖਦੇ ਵੀ ਕਿਨੇ ਕੀ ਰੋਲ ਪੂਰਾ ਆਰਗੇਨਾਈਜ਼ਡ ਵੇਅ ਦੇ ਵਿੱਚ ਕੀਤਾ ਗਿਆ ਹੈਗਾ ਪਰ ਹੀ ਵਾਸ ਔਨ ਗਰਾਉਂਡ ਜਿਹੜੇ ਆਪਰੇਸ਼ਨ ਸੀਗੇ ਉਹਨਾਂ ਨੂੰ ਇਹ ਕੰਟਰੋਲ ਕਰ ਰਿਹਾ ਅੱਗੇ ਹੁੰਦਾ ਵੀ ਜੇ ਆਪਾਂ ਜਿਹੜੇ ਸ਼ੂਟਰ ਹੁੰਦੇ ਆ ਮੇਨ 20000 25000 ਦੇ ਲੈ ਆਉਂਦੇ ਬਟ ਦਿਸ ਪਰਸਨ ਵਾਸ ਦਾ ਮੇਨ ਹੈਂਡਲਰ ਜਿਹੜਾ ਔਨ ਗਰਾਉਂਡ ਰਹਿ ਕੇ ਜਿਹਨੇ ਕੰਟਰੋਲ ਕੀਤਾ ਸਾਰੀ ਇਵੈਂਟ ਮੈਂ ਉਹੀ ਦੱਸ ਰਿਹਾ ਮੋਜੀ ਪ੍ਰੈਜ਼ੈਂਟ ਹਾਂ ਮੈਂ ਬਾਰ ਬਾਰ ਦੱਸ ਰਿਹਾ ਜੀ ਕਿ ਹੀ ਵਾਸ ਦਾ ਮੇਨ ਹੈਂਡਲਰ ਜਾਂ ਕਹਿ ਲੋ ਕਿ ਚੀ ਕੰਸੀਗਲ ਫਾਰ ਦੀ ਸਰ ਇਹ ਤਰਨ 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 ਦੇ ਵਿੱਚ ਵੀ ਅਚਾਰ ਤੋਂ ਪੰਜ ਵਾਰ ਦਤਾਂ ਦੇ ਵਿੱਚ ਇਹ ਵਾਂਟਡ ਹੈਗਾ ਕੁਝ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ ਉੱਥੇ ਤੁਹਾਨੂੰ ਪਤਾ ਹੋਣਾ ਹੈ ਉਹਦੇ ਵਿੱਚ ਰੰਗਦਾਰੀ ਦੇ ਲਈ ਜ਼ੁਗੂ ਕਫੇ ਦੇ ਉੱਪਰ ਤਾਂ ਉਹਦੇ ਵਿੱਚ ਵੀ ਇਨਵੋਲਡ ਸੀਗਾ ਜੀ ਠੀਕ ਹੈ